ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀਆਂ ਨੇ ਜਿਹੜਾ ਪੰਥ ਚਲਾਇਆ, ਉਸ ਪੰਥ ਨੂੰ ਖਾਲਸਾ ਪੰਥ ਤੱਕ ਲੈ ਕੇ ਆਉਣ ਦੇ ਲਈ ਬਹੁਤ ਵੱਡੀਆਂ ਕੁਰਬਾਨੀਆਂ ਕੀਤੀਆਂ। ਕੁਰਬਾਨੀਆਂ ਕੇਵਲ ਕੁਰਬਾਨੀਆਂ ਨਹੀਂ ਕੀਤੀਆਂ, ਗੁਰੂ ਪਾਤਸ਼ਾਹ ਜੀਆਂ ਨੇ ਬੜੀ ਸਹਿਣਸ਼ੀਲਤਾ ਵੀ ਵਿਖਾਈ। ਜਦੋਂ ਸਮਾਂ ਬਣਿਆ, ਫਿਰ ਗੁਰੂ ਮਹਾਰਾਜ ਜੀਆਂ ਨੇ ਔਰ ਗੁਰੂ ਮਹਾਰਾਜ ਜੀਆਂ ਦੇ ਅਨੇਕਾਂ ਸਿੱਖਾਂ ਨੇ, ਅਨੇਕਾਂ ਸਿੰਘਾਂ ਨੇ ਫਿਰ ਬਹੁਤ ਵੱਡੀਆਂ ਵੱਡੀਆਂ ਭਾਰੀ ਕੁਰਬਾਨੀਆਂ ਕੀਤੀਆਂ, ਜਿਨ੍ਹਾਂ ਕੁਰਬਾਨੀਆਂ ਨੂੰ ਸੁਣ ਕੇ ਜਾਂ ਜਿਨ੍ਹਾਂ ਕੁਰਬਾਨੀਆਂ ਨੂੰ ਜੇ ਪੜ੍ਹ ਕੇ ਸੁਣਾਇਆ ਜਾਵੇ ਤਾਂ ਸੁਣਨ ਤੇ ਪੜ੍ਹਨ ਵਾਲਿਆਂ ਦੇ ਮਨ ਵੈਰਾਗੀ ਹੋ ਜਾਂਦੇ ਆ। ਜਦੋਂ ਕੋਈ ਲਿਖਾਰੀ ਲਿਖਣ ਲੱਗਦਾ ਹੈ, ਇਦਾਂ ਦੀਆਂ ਕੁਰਬਾਨੀਆਂ, ਇੰਨੀਆਂ ਤਕੜੀਆਂ ਵੱਡੀਆਂ ਸ਼ਹੀਦੀਆਂ, ਇੰਨੇ ਜ਼ੁਲਮ ਗੁਰੂ ਕੇ ਸਿੱਖਾਂ ਨੇ ਝੱਲੇ ਕਿ ਲਿਖਣ ਵਾਲੇ ਲਿਖਾਰੀਆਂ ਦੇ ਹੱਥ ਕੰਬ ਗਏ, ਉਹਨਾਂ ਦੀਆਂ ਕਲਮਾਂ ਲਿਖ ਨਾ ਸਕੀਆਂ। ਸੋ ਆਓ, ਅੱਜ ਇੱਕ ਗੁਰੂ ਨਾਨਕ ਮਹਾਰਾਜ ਜੀਆਂ ਦੇ ਘਰ ਦੇ ਵਿੱਚ ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਐਸੇ ਸਿੱਖਾਂ ਦਾ ਮੈਂ ਤੁਹਾਨੂੰ ਦਰਸ਼ਨ ਕਰਾਉਣ ਲੱਗਿਆ ਇਤਿਹਾਸ ਦੇ ਜ਼ਰੀਏ, ਜਿਨ੍ਹਾਂ ਨੇ ਬਹੁਤ ਵੱਡੀਆਂ ਕੁਰਬਾਨੀਆਂ ਕੀਤੀਆਂ। ਅਗਰ ਉਹ ਚਾਹੁੰਦੇ ਦੁਨਿਆਵੀ ਸੁੱਖ ਪ੍ਰਾਪਤ ਕਰਨਾ, ਤਾਂ ਬਗੈਰ ਕਿਸੇ ਤਰੱਦਦ ਦੇ ਉਹ ਦੁਨਿਆਵੀ ਸੁੱਖ ਦੇ ਵਿੱਚ ਤਾਂ ਪਹਿਲਾਂ ਹੀ ਰਹਿ ਹੀ ਰਹੇ ਸਨ, ਤੇ ਹੋਰ ਵੀ ਉਹਨਾਂ ਨੂੰ ਦੁਨਿਆਵੀ ਸੁੱਖ, ਰਾਜ ਭਾਗ, ਧਨ ਦੌਲਤ, ਮਾਇਆ, ਉਸ ਸਮੇਂ ਦੀ ਇੱਜ਼ਤ ਮਾਨ ਸੰਸਾਰੀ ਤੌਰ ਤੇ ਉਹਨਾਂ ਨੂੰ ਪ੍ਰਾਪਤ ਹੋ ਸਕਦੀ ਸੀ। ਲੇਕਿਨ ਉਹਨਾਂ ਨੇ ਰਾਜ ਨਾ ਚਾਹੂੰ, ਮੁਕਤ ਨਾ ਚਾਹੂੰ, ਮਨ ਪ੍ਰੀਤ ਚਰਨ ਕਮਲਾਰੇ, ਇਹ ਇਤਿਆਦਿਕ ਬਚਨ ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਆਪਣੇ ਸਰੀਰ ਤੇ ਹੰਢਾਏ ਔਰ ਉਹਨਾਂ ਨੇ ਆਪਣਾ ਸਭ ਕੁਝ ਕੁਰਬਾਨ ਕਰ ਦਿੱਤਾ। ਸੋ ਅੱਜ ਮੈਂ ਜਿਹੜੀ ਗੱਲ ਤੁਹਾਡੇ ਨਾਲ ਕਰਨ ਲੱਗਿਆ ਹਾਂ, ਉਹ ਭਾਈ ਸੁਬੇਗ ਸਿੰਘ ਤੇ ਭਾਈ ਸ਼ਹਬਾਜ਼ ਸਿੰਘ, ਉਹਨਾਂ ਦੀ ਕੁਰਬਾਨੀ ਦਾ ਮੈਂ ਇਤਿਹਾਸ ਇੱਕ ਪੰਨਾ ਤੁਹਾਡੇ ਨਾਲ ਸਾਂਝਾ ਕਰਨ ਲੱਗਿਆ। ਸਭ ਤੋਂ ਪਹਿਲਾਂ ਜੀ ਰਸਨਾ ਪਵਿੱਤਰ ਕਰੋ, ਗੱਜ ਕੇ ਆਖੋ ਜੀ, ਸਤਨਾਮ ਸ੍ਰੀ ਵਾਹਿਗੁਰੂ ਜੀ। ਭਾਈ ਸੁਬੇਗ ਸਿੰਘ, ਉਹ ਕੋਤਵਾਲ ਬਣੇ। ਭਾਈ ਸੁਬੇਗ ਸਿੰਘ, ਸਰਕਾਰੀ ਤੌਰ ਤੇ ਉਹਨਾਂ ਦੇ ਕੋਲ ਬੜਾ ਵੱਡਾ ਅਹੁਦਾ ਸੀ। ਸੁਬੇਗ ਸਿੰਘ ਜੀ ਨੇ ਕੋਤਵਾਲ ਬਣਦਿਆਂ ਹੀ ਇਹ ਸਖਤ ਤਕਲੀਫਾਂ ਨਾਲ ਮਾਰੇ ਜਾਣ ਦਾ ਕਾਇਦਾ ਤੋੜ ਦਿੱਤਾ, ਜਿਹੜਾ ਸਿੱਖਾਂ ਨੂੰ ਬੜੀਆਂ ਤਕੜੀਆਂ ਤਕਲੀਫਾਂ ਦੇ ਕੇ ਉਹਨਾਂ ਨੂੰ ਸ਼ਹੀਦ ਕੀਤਾ ਜਾਂਦਾ ਸੀ ਉਸ ਸਮੇਂ ਦੀ ਜ਼ਾਲਮ ਹਕੂਮਤ ਦੇ ਵੱਲੋਂ। ਤੇ ਜਦੋਂ ਭਾਈ ਸੁਬੇਗ ਸਿੰਘ ਕੋਤਵਾਲ ਬਣੇ, ਉਹਨਾਂ ਨੇ ਫਿਰ ਉਹ ਤਕੜੀਆਂ ਕਰੜੀਆਂ ਸਜ਼ਾਵਾਂ ਦੇਣੀਆਂ ਬੰਦ ਕਰ ਦਿੱਤੀਆਂ। ਉਹ ਜਿਹੜੀ ਮੁਗਲਾਂ ਦੀ ਪਰੰਪਰਾ ਚੱਲੀ ਆਉਂਦੀ ਸੀ, ਸਿੰਘਾਂ ਨੂੰ ਬਹੁਤ ਕਠਿਨ ਔਰ ਕਰੜੀਆਂ ਸਜ਼ਾਵਾਂ ਦੇਣੀਆਂ, ਉਹ ਪਰੰਪਰਾ ਤੋੜ ਦਿੱਤੀ। ਸੁਬੇਗ ਸਿੰਘ ਜੀ ਨੇ ਕੋਤਵਾਲ ਬਣਦਿਆਂ ਇਹ ਸਖਤ ਤਕਲੀਫਾਂ ਨਾਲ ਮਾਰੇ ਜਾਣ ਦਾ ਕਾਇਦਾ ਤੋੜ ਦਿੱਤਾ। ਸਿਰਫ ਕਤਲ ਤੇ ਫਾਂਸੀ ਅਤੇ ਤੋਪ ਅੱਗੇ ਉਡਾ ਦੇਣਾ, ਇਹ ਤਿੰਨ ਮੌਤਾਂ ਜਾਰੀ ਰੱਖੀਆਂ।
ਕਿਉਂਕਿ ਕੁਛ ਤਾਂ ਜਾਰੀ ਰੱਖਣਾ ਹੀ ਪੈਣਾ ਸੀ ਸਰਕਾਰ ਦੇ ਅਸੂਲਾਂ ਮੁਤਾਬਕ। ਲੇਕਿਨ ਜਿਹੜਾ ਜ਼ਿਆਦਾ ਤਕਲੀਫ ਦੇਣਾ ਸੀ ਦੇਹ ਨੂੰ, ਜਿਸ ਤਰ੍ਹਾਂ ਜੰਗੂਰਾਂ ਨਾਲ ਮਾਸ ਨੋਚ ਲੈਣਾ ਇਤਿਆਦਿਕ, ਉਹ ਭਾਈ ਸੁਬੇਗ ਸਿੰਘ ਜੀਆਂ ਨੇ ਬੰਦ ਕਰ ਦਿੱਤੀਆਂ। ਦੂਸਰੇ, ਜੋ ਸਿੰਘਾਂ ਦੇ ਬੇਅੰਤ ਸਿਰ ਕੋਟ ਉੱਤੇ ਕਿੰਗਰਿਆਂ ਵਾਂਗੂ ਚਿਣਵਾ ਕੇ ਰੱਖੇ ਜਾਂਦੇ ਸਨ, ਕੁਛ ਖੂਹਾਂ ਵਿੱਚ ਪੈਂਦੇ ਸਨ, ਉਹ ਸਾਰੇ ਕਢਵਾ ਕੇ ਅਗਨ ਭੇਟ ਕਰਵਾ ਦਿੱਤੇ। ਤੀਸਰੇ, ਜੋ ਸ਼ਹਿਰ ਵਿੱਚ ਉਜਾਗਰ ਗਊ ਵਧ ਕੀਤਾ ਜਾਂਦਾ ਸੀ, ਮੁਗਲ ਤੇ ਤੁਰਕ ਸਾਹਮਣੇ ਹੀ ਖੁੱਲ੍ਹੇ ਥਾਂ ਦੇ ਵਿੱਚ, ਸਾਂਝੀਆਂ ਥਾਵਾਂ ਤੇ, ਸੜਕਾਂ ਦੇ ਕਿਨਾਰਿਆਂ ਤੇ ਉਹ ਗਊਆਂ ਨੂੰ ਮਾਰ ਦਿੰਦੇ ਸਨ। ਗਊਆਂ ਨੂੰ ਕਤਲ ਕਰਕੇ ਉਹਨਾਂ ਦਾ ਮਾਸ ਬੋਟੀ ਬੋਟੀ ਕਰਕੇ, ਤੇ ਜਿਵੇਂ ਉਹ ਖਾਣ ਦੇ ਸ਼ੌਕੀਨ ਸਨ, ਉਹ ਭਾਈ ਸੁਬੇਗ ਸਿੰਘ ਜੀਆਂ ਨੇ ਬੰਦ ਕਰਵਾ ਦਿੱਤਾ। ਇਹ ਕਹਿ ਦਿੱਤਾ ਵੀ ਇਹ ਖੁੱਲ੍ਹੇ ਥਾਂ 'ਚ ਨਹੀਂ ਕਰਨਾ, ਇਸ ਨੂੰ ਪਰਦੇ 'ਚ ਕਰੋ ਜੇ ਕਰਨਾ ਹੈ। ਤੇ ਚੌਥਾ, ਜੇ ਕਦੇ ਸੰਖ ਵੱਜਦਾ ਤੇ ਪੋਥੀ ਪੁਰਾਣ ਪੜ੍ਹਨ ਦੀ ਬੰਦਿਸ਼ ਜਿਹੜੀ ਸੀ, ਉਹ ਵੀ ਹਟਾ ਦਿੱਤੀ। ਜਦੋਂ ਕੋਈ ਹਿੰਦੂ, ਕੋਈ ਬ੍ਰਾਹਮਣ ਸੰਖ ਪੂਰਦਾ, ਉਹਨੂੰ ਬਹੁਤ ਵੱਡੀ ਸਜ਼ਾ ਦਿੱਤੀ ਜਾਂਦੀ ਸੀ। ਤੇ ਜੇ ਕੋਈ ਹਿੰਦੂ ਆਪਣੀਆਂ ਪੋਥੀਆਂ ਪੜ੍ਹਦਾ, ਪੁਰਾਣ ਆਦਿਕ ਪੜ੍ਹਦਾ, ਉਹਨੂੰ ਵੀ ਸਜ਼ਾਵਾਂ ਦਿੱਤੀਆਂ ਜਾਂਦੀਆਂ ਸੀ। ਤੇ ਭਾਈ ਸੁਬੇਗ ਸਿੰਘ ਨੇ ਇਹ ਸਜ਼ਾਵਾਂ ਬੰਦ ਕਰਵਾ ਦਿੱਤੀਆਂ। ਤੇ ਪੰਜਵੀਂ ਗੱਲ ਕੀਤੀ, ਜੋ ਹਿੰਦੂ ਬਹੂ ਬੇਟੀ ਨੂੰ ਮੁਸਲਮਾਨ ਜ਼ੋਰ ਨਾਲ ਲੈ ਜਾ ਕੇ ਕਈ ਕਈ ਦਿਨ ਆਪਣੇ ਘਰ ਵਿੱਚ ਰੱਖਦੇ ਸੀ, ਸੋ ਇਹ ਵੀ ਹਟਾ ਦਿੱਤਾ। ਉਹਨਾਂ ਜ਼ਮਾਨਿਆਂ ਵਿੱਚ ਇਹ ਗੱਲਾਂ ਆਮ ਸਨ, ਇਹ ਜ਼ੁਲਮ ਬਿਲਕੁਲ ਆਮ ਗੱਲ ਸੀ, ਜਿਹੜੀ ਕਿ ਅੱਜ ਸਾਨੂੰ ਲੱਗਦਾ ਹੈ ਕਿ ਇਹ ਕਿਵੇਂ ਹੋ ਸਕਦਾ ਹੈ, ਕਿਸੇ ਦੇ ਘਰ ਵਿੱਚੋਂ ਜ਼ਬਰਦਸਤੀ ਕੋਈ ਬਹੂ ਬੇਟੀ ਨੂੰ ਕਿਵੇਂ ਲਿਜਾ ਸਕਦਾ ਹੈ। ਲੇਕਿਨ ਜਿਸ ਸਮੇਂ ਦਾ ਇਹ ਵਾਕਿਆਤ ਹੈ, ਉਸ ਸਮੇਂ ਇਹ ਗੱਲਾਂ ਰੂਟੀਨ ਦੀਆਂ ਸਨ, ਬਿਲਕੁਲ ਆਮ ਹੀ ਗੱਲਾਂ ਸਨ। ਸੋ ਇਹੋ ਜਿਹੀਆਂ ਭੈੜੀਆਂ ਰਸਮਾਂ ਨੂੰ ਬੰਦ ਕਰਕੇ ਸਾਰਿਆਂ ਨੂੰ ਰਾਜੀ ਰੱਖਿਆ, ਚੰਗੇ ਚੰਗੇ ਕੰਮ ਕਰਕੇ ਉਹਨਾਂ ਨੇ ਜਸ ਪ੍ਰਾਪਤ ਕੀਤਾ। ਜਦ ਸੂਬਾ ਖਾਨ ਬਹਾਦਰ ਮਰ ਗਿਆ ਤੇ ਉਹਦਾ ਬੇਟਾ ਵਿਜੈ ਖਾਂ ਸੰਮਤ 1803 ਬਿਕਰਮੀ ਨੂੰ ਲਾਹੌਰ ਦਾ ਸੂਬਾ ਬਣਿਆ, ਤਾਂ ਇੱਕ ਬਰਸ ਕੋਤਵਾਲੀ ਸੁਬੇਗ ਸਿੰਘ ਦੇ ਪਾਸ ਰਹੀ। ਫਿਰ ਕਾਜ਼ੀਆਂ ਮੁਫਤੀਆਂ ਨੇ ਅਨੇਕਾਂ ਝੂਠੀਆਂ ਸੱਚੀਆਂ ਤੋਹਮਤਾਂ ਲਾ ਕੇ ਭਾਈ ਸੁਬੇਗ ਸਿੰਘ ਨੂੰ ਜੇਲ੍ਹਖਾਨੇ ਭਿਜਵਾ ਦਿੱਤਾ। ਉਹਨਾਂ ਦਿਨਾਂ ਵਿੱਚ ਉਹਨਾਂ ਦਾ ਬੇਟਾ ਭਾਈ ਸ਼ਾਹਬਾਜ਼ ਸਿੰਘ, 20 ਕੁ ਸਾਲਾਂ ਦੀ ਉਮਰ ਸੀ, ਬਹੁਤ ਚੰਗੀ ਤਰੀਕੇ ਨਾਲ ਉਹ ਫਾਰਸੀ ਪੜ੍ਹ ਚੁੱਕੇ ਸਨ। ਇੱਕ ਦਿਨ ਉਹਦੀ ਕਿਸੇ ਮੌਲਵੀ ਨਾਲ ਮਜ਼ਹਬ ਧਰਮ ਦੇ ਬਾਬਤ ਚਰਚਾ ਹੋਈ ਤਾਂ ਸ਼ਾਹਬਾਜ਼ ਸਿੰਘ ਨੇ ਉਸ ਨੂੰ ਜਿੱਤ ਲਿਆ। ਮੌਲਵੀ ਖਿਝ ਗਿਆ ਤੇ ਖਿਝ ਕੇ ਉਹ ਵਿਜੈ ਖਾਂ ਦੇ ਪਾਸ ਜਾ ਕੇ ਝੂਠੀਆਂ ਸੱਚੀਆਂ ਤੋਹਮਤਾਂ ਲਾਉਣ ਲੱਗਿਆ। ਆਖਣ ਲੱਗਿਆ ਕਿ ਭਾਈ ਸ਼ਹਬਾਜ਼ ਸਿੰਘ ਉਹ ਮੁਸਲਮਾਨੀ ਮਤ ਦੇ ਵਿਰੁੱਧ ਬਹੁਤ ਮਾੜੇ ਚੰਗੇ ਸ਼ਬਦ ਬੋਲਦਾ ਹੈ। ਇਸ ਕਰਕੇ ਜਦੋਂ ਜਾ ਕੇ ਵਿਜੈ ਖਾਂ ਦੇ ਪਾਸ ਚੁਗਲੀ ਕੀਤੀ ਤਾਂ ਨਵਾਬ ਨੇ ਸ਼ਹਬਾਜ਼ ਸਿੰਘ ਨੂੰ ਕਚਹਿਰੀ 'ਚ ਬੁਲਾਇਆ। ਸਿੰਘ ਦੇ ਪੁੱਤਰ ਨੇ ਜਾ ਕੇ ਫਤਿਹ ਬੁਲਾਈ, ਗੱਜ ਕੇ ਆਖਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਫਤਿਹ ਬੁਲਾਈ ਤਾਂ ਜਿਹੜੇ ਆਸੇ-ਪਾਸੇ ਵੱਡੇ ਅਮੀਰ ਵਜ਼ੀਰ ਮੁਸਲਮਾਨ ਬੈਠੇ ਸੀ, ਉਹ ਸੜ ਵਲ ਕੇ ਕੋਲੇ ਹੋ ਗਏ। ਨਵਾਬ ਨੇ ਇੱਕ ਤਾਂ ਮੌਲਵੀ ਦੇ ਸਾਹਮਣੇ ਮਜ਼ਹਬ ਇਸਲਾਮ ਦੀ ਹੱਤਕ ਕਰਨ ਦਾ ਗੁਨਾਹ, ਇਹ ਉਹਦੇ ਤੇ ਦੋਸ਼ ਲਾਇਆ ਭਾਈ ਸ਼ਹਬਾਜ਼ ਸਿੰਘ ਤੇ, ਤੇ ਦੂਸਰਾ ਕਚਹਿਰੀ ਵਿੱਚ ਫਤਿਹ ਬੁਲਾਉਣ ਕਰਕੇ ਹਾਕਮ ਦੀ ਨਿਰਾਦਰੀ, ਇਹ ਵੀ ਇੱਕ ਦੋਸ਼ ਲਾਇਆ। ਇਹ ਦੋ ਗੁਨਾਹ ਆਪ ਸਿੰਘ ਦੇ ਜੁੰਮੇ ਥਾਪ ਕੇ ਮੁਫਤੀ ਤੋਂ ਫਿਰ ਫਤਵਾ ਦਵਾਇਆ ਕਿ ਸ਼ਹਬਾਜ਼ ਸਿੰਘ ਜਾਂ ਤਾਂ ਮੁਸਲਮਾਨ ਹੋਣਾ ਮੰਨੇ ਤੇ ਜਾਂ ਫਿਰ ਕਤਲ ਹੋ ਜਾਏਗਾ। ਇਹ ਖਬਰ ਸੁਣ ਕੇ ਸਾਰੇ ਸ਼ਹਿਰ ਵਿੱਚ ਹਾਹਾਕਾਰ ਮਚ ਗਈ। ਸਭ ਵੱਡੇ ਵੱਡੇ ਲੋਕਾਂ ਨੇ ਨਵਾਬ ਪਾਸ ਜਾ ਕੇ ਸ਼ਹਬਾਜ਼ ਸਿੰਘ ਦੇ ਬਚਾਓ ਵਾਸਤੇ ਅਨੇਕ ਉਪਾਅ ਕੀਤੇ, ਪਰ ਉਸ ਪਾਪੀ ਨੇ ਇੱਕ ਨਾ ਮੰਨੀ। ਫਿਰ ਸਭ ਨੇ ਮਿਲ ਕੇ ਸਿੰਘ ਦੇ ਪੁੱਤਰ ਨੂੰ ਆਖਿਆ, ਤੂੰ ਮੁਸਲਮਾਨ ਹੋ ਜਾ, ਪਰ ਉਸਨੇ ਇਹ ਗੱਲ ਨਾ ਮੰਨੀ। ਫਿਰ ਇੱਕੋ ਹੀ ਸਾਫ਼ ਆਖਿਆ ਕਿ ਜਦ ਸਾਡੇ ਗੁਰੂਆਂ ਨੇ ਧਰਮ ਦੀ ਰੱਖਿਆ ਵਾਸਤੇ ਸਿਰ ਦਿੱਤੇ ਹਨ ਔਰ ਭਾਈ ਮਨੀ ਸਿੰਘ ਜੀ, ਭਾਈ ਤਾਰੂ ਸਿੰਘ ਜੀ ਆਦਿਕ ਬੇਅੰਤ ਸਿੰਘ ਧਰਮ ਦੀ ਰਾਖੀ ਕਰਨ ਕਰਕੇ ਆਪਣੇ ਸਰੀਰ ਦਾ ਬਲੀਦਾਨ ਦੇ ਗਏ, ਤਾਂ ਕਿਆ ਮੈਂ ਖੰਡੇ ਦਾ ਅੰਮ੍ਰਿਤ ਨਹੀਂ ਛਕਿਆ? ਉਸ ਬਾਲਕ ਦੇ ਸਿਦਕ ਨੂੰ ਦੇਖ ਕੇ ਧੰਨ ਜਨਮ, ਧੰਨ ਜਨਮ, ਧੰਨ ਮਾਤਾ, ਧੰਨ ਪਿਤਾ, ਇਹ ਆਵਾਜ਼ ਸਭ ਦੇ ਮੂੰਹੋਂ ਨਿਕਲ ਰਹੀ ਸੀ। ਜਦ ਸੁਬੇਗ ਸਿੰਘ ਦੇ ਪੁੱਤਰ ਦੀ ਕਹਾਣੀ ਜੇਲ੍ਹਖਾਨੇ ਵਿੱਚ ਸੁਬੇਗ ਸਿੰਘ ਨੇ ਆਪ ਸੁਣੀ ਤਾਂ ਤੁਰੰਤ ਸਤਿਗੁਰੂ ਜੀ ਅੱਗੇ ਅਰਦਾਸਾਂ ਕਰਕੇ ਸਿਦਕ ਦਾਨ ਮੰਗਿਆ। ਖਾਲਸਾ ਜੀ, ਜਿਵੇਂ ਆਪਾਂ ਅਰਦਾਸ ਵਿੱਚ ਬੇਨਤੀ ਕਰਦੇ ਹਾਂ ਗੁਰੂ ਪਾਤਸ਼ਾਹ ਅੱਗੇ, ਬਖਸ਼ੋ ਜੀ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹੋ ਦਾਨ, ਭਰੋਸਾ ਦਾਨ, ਸਿਦਕ ਦਾਨ ਆਪਾਂ ਮੰਗਦੇ ਹਾਂ, ਭਰੋਸੇ ਦਾ ਦਾਨ ਮੰਗਦੇ ਹਾਂ। ਤਾਂ ਉੱਥੇ ਭਾਈ ਸੁਬੇਗ ਸਿੰਘ ਜੀਆਂ ਨੇ ਵੀ ਅਰਦਾਸ ਕਰਕੇ, ਮਹਾਰਾਜ ਕਿਰਪਾ ਕਰਕੇ ਸਿਦਕ ਬਖਸ਼ੋ, ਸਿਦਕ ਬਖਸ਼ੋ ਮਹਾਰਾਜ।
ਤਾਂ ਵਿਜੇ ਖਾਂ ਨੇ ਸੁਬੇਗ ਸਿੰਘ ਨੂੰ ਬੁਲਾਇਆ, ਬੁਲਾ ਕੇ ਆਖਿਆ, ਤੂੰ ਆਪਣੇ ਪੁੱਤਰ ਨੂੰ ਸਮਝਾ, ਉਹ ਕਿਉਂ ਆਪਣੀ ਜਾਨ ਤੇ ਖੇਡਦਾ ਫਿਰਦਾ, ਕਿਉਂ ਆਪਣੀ ਜਾਨ ਉਹਨੇ ਖੋਣੀ ਹੈ? ਮੁਸਲਮਾਨ ਹੋ ਜਾਓ, ਤੇਰਾ ਪੁੱਤਰ ਮੁਸਲਮਾਨ ਹੋ ਜਾਵੇ, ਤੁਹਾਨੂੰ ਦੋਹਾਂ ਨੂੰ ਵੱਡਾ ਅਹੁਦਾ ਦਿੱਤਾ ਜਾਊਗਾ ਤੇ ਬਹੁਤ ਸਾਰੇ ਪਿੰਡਾਂ ਦਾ ਤੁਹਾਨੂੰ ਠੇਕਾ ਦੇ ਦਿਆਂਗੇ, ਬਹੁਤ ਸਾਰੇ ਪਿੰਡਾਂ ਦੀ ਤੁਹਾਨੂੰ ਚੌਧਰ ਦੇ ਦਿਆਂਗੇ, ਤੁਸੀਂ ਉਹਨਾਂ ਤੋਂ ਮਾਮਲਾ ਉਗਰਾਹੀ ਕਰਨਾ ਔਰ ਉਹਨਾਂ ਦੇ ਮਾਲਕ ਬਣਨਾ। ਸੁਬੇਗ ਸਿੰਘ ਨੇ ਧੰਨ ਗੁਰੂ ਧੰਨ ਗੁਰੂ ਕਹਿ ਕੇ ਪੁੱਤਰ ਨੂੰ ਦ੍ਰਿੜ ਨਿਸ਼ਚਾ ਕਰਾਉਣ ਦਾ ਸਮਾਂ ਪਛਾਣ ਕੇ ਐਸੀ ਪੱਟੀ ਪੜ੍ਹਾਈ ਆਪਣੇ ਪੁੱਤਰ ਨੂੰ, ਜਿਸ ਦੇ ਇਸ਼ਾਰੇ ਨਾਲ ਗੁਰੂ ਅਰਜਨ ਸਾਹਿਬ ਜੀ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਸਾਹਿਬਜ਼ਾਦਿਆਂ ਦੇ ਭਰੋਸੇ ਭਾਈ ਮਨੀ ਸਿੰਘ, ਭਾਈ ਤਾਰੂ ਸਿੰਘ ਜੀ ਜੈਸੇ ਸਤਪੁਰਖਾਂ ਦਾ ਸਾਥ ਲੈਣ ਵਾਸਤੇ ਸਾਰੇ ਕਸ਼ਟ ਝੱਲਣੇ ਕਬੂਲ ਕਰ ਲਏ, ਪਰ ਮੁਸਲਮਾਨ ਹੋਣਾ ਨਾ ਮੰਨਿਆ। ਇਹੀ ਆਖੀ ਜਾਂਦਾ ਸੀ, ਜਦ ਹੋਰ ਅਨੇਕ ਸਿੰਘ ਅਕਾਲ ਅਕਾਲ ਬੋਲਦੇ ਹੋਏ ਧਰਮ ਉੱਤੋਂ ਕੁਰਬਾਨ ਹੋ ਗਏ, ਜੇ ਸਾਡੇ ਸਿਰ ਵੀ ਉਸੇ ਤਰ੍ਹਾਂ ਧਰਮ ਲਈ ਲੱਗਣ ਤਾਂ ਬੜਾ ਲਾਭ ਹੋਊ, ਅਸੀਂ ਵੀ ਉਹਨਾਂ ਸਤਪੁਰਖਾਂ ਦੇ ਟੋਲੇ ਦੇ ਟਹਿਲੂਏ ਗਿਣੇ ਜਾਵਾਂਗੇ ਤੇ ਅਮਰ ਪਦ ਪਾਵਾਂਗੇ। ਇਹ ਦੇਹੀ ਤਾਂ ਕਾਲ ਦੀ ਗਰਾਹੀ ਹੈ। ਜਿਵੇਂ ਕਿ ਵਚਨ ਆਉਂਦਾ ਹੈ, ਅੱਜ ਕੇ ਕੱਲ ਕੇ ਚਹੁ ਦਿਨੀ ਓੜਕ ਦਿਨੀ ਦਸੀਂ, ਇਸ ਸੁਹਾਵੇ ਬਾਗ ਤੇ ਹੋਣਾ ਨਹੀਂ ਅਸੀਂ। ਫਿਰ ਜਦ ਅਸੀਂ ਮੁਸਾਫਰ ਹਾਂ, ਘੜੀ ਅੱਗਿਓਂ ਤੁਰ ਗਏ ਤਾਂ ਕੀ ਤੇ ਘੜੀ ਪਿੱਛੋਂ ਤੁਰ ਗਏ ਫਿਰ ਤਾਂ ਕੀ ਹੋਣਾ। ਫਿਰ ਆਪਣੇ ਸਾਥ ਜਾਣ ਵਾਲਾ ਅਮੋਲਕ ਧਨ ਜੋ ਧਰਮ ਹੈ, ਇਹਨੂੰ ਆਪਾਂ ਕਿਉਂ ਖੁਆਈਏ, ਕਿਉਂ ਇਸ ਨੂੰ ਖਰਾਬ ਕਰੀਏ। ਨਵਾਬ ਪਿਛਲੇ ਸਿੰਘਾਂ ਦਾ ਸਿਦਕ ਤਾਂ ਦੇਖ ਹੀ ਚੁੱਕਾ ਸੀ, ਪਰ ਉਸ ਨੂੰ ਆਪਣੇ ਆਪ ਦੀ ਇਉਂ ਭਰੋਸਾ ਸੀ ਕਿ ਇਹ ਬਾਪ ਤੇ ਬੇਟਾ ਦੋਨੇ ਇਲਮ ਵਾਲੇ ਹਨ, ਵੀ ਇਹ ਗਿਆਨਵਾਨ ਹਨ। ਪਹਿਲਾਂ ਵਾਲਿਆਂ ਨੂੰ ਤਾਂ ਉਹ ਗਿਆਨਵਾਨ ਨਹੀਂ ਸੀ ਮੰਨਦਾ। ਉਹਨੂੰ ਇਹ ਲੱਗਦਾ ਸੀ ਜੇ ਉਹਨਾਂ ਕੋਲੇ ਗਿਆਨ ਹੁੰਦਾ ਤੇ ਉਹ ਰਾਜ ਭਾਗ ਲੈਂਦੇ, ਵੱਡੀਆਂ ਗੱਦੀਆਂ ਮੁਰਾਦਵੇ ਲੈਂਦੇ, ਆਪਣੀਆਂ ਜਾਨਾਂ ਨਾ ਗਵਾਉਂਦੇ। ਸੋਚਦਾ ਸੀ ਵੀ ਇਹ ਇਲਮ ਵਾਲੇ ਹੈਗੇ ਆ, ਇਸ ਕਰਕੇ ਲਾਭ ਹਾਨੀ ਸੋਚ ਕੇ ਮੇਰੀ ਗੱਲ ਨੂੰ ਮੰਨ ਲੈਣਗੇ। ਇਸੇ ਕਰਕੇ ਉਸਨੇ ਇਹ ਗੱਲ ਆਖੀ ਕਿ ਵਿਦਵਾਨ ਆਲਮ ਫਾਜ਼ਲ ਪੁਰਖ ਇਹ ਜਾਣਦੇ ਆ ਕਿ ਰੱਬ ਦਾ ਕੋਈ ਮਜ਼ਹਬ ਨਹੀਂ। ਇਹ ਜੋ ਅਨੇਕ ਮਜ਼ਹਬ ਧਰਮ ਦੇਖੀਦੇ ਹਨ, ਇਹ ਸਭ ਆਦਮੀਆਂ ਦੇ ਥਾਪੇ ਹੋਏ ਹਨ। ਇਉਂ ਇਹ ਨਵਾਬ ਵਿਜੈ ਖਾਂ ਸਮਝਾਉਣ ਦਾ ਯਤਨ ਕਰ ਰਿਹਾ ਹੈ ਭਾਈ ਸੁਬੇਗ ਸਿੰਘ ਜੀਆਂ ਨੂੰ। ਉਹਨੂੰ ਇਉਂ ਲੱਗਦਾ ਵੀ ਮੇਰਾ ਸਮਝਾਇਆ ਇਹਨੇ ਸਮਝ ਜਾਣਾ, ਜਿਵੇਂ ਮੈਂ ਕਹਿ ਰਿਹਾ ਉਵੇਂ ਇਹਨੇ ਮੇਰੇ ਮਗਰ ਲੱਗ ਜਾਣਾ ਹੈ।
ਸੋ ਇਹ ਆਦਮੀਆਂ ਦੇ ਥਾਪੇ ਨੇ, ਇਸ ਵਾਸਤੇ ਸਿਵਾਏ ਰੱਬ ਦੇ ਹੋਰ ਸਾਰੇ ਹੀ ਝੂਠੇ ਆ। ਸੋ ਇਸ ਝੂਠੇ ਧਰਮ ਬਦਲੇ ਦਾਨੇ ਤੇ ਵਿਦਵਾਨ ਲੋਕ ਐਵੇਂ ਕਿਉਂ ਅਮੋਲਕ ਜਨਮ ਖੋ ਲੈਂਦੇ ਹਨ? ਸੱਚ ਪੁੱਛੋ ਤਾਂ ਮਜ਼ਹਬ ਦੀ ਸ਼ਰ੍ਹਾ ਦਾ ਬੰਧਨ ਤਲਵਾਰ ਦੀ ਧਾਰ ਅੱਗੇ ਜਾਂ ਮਹਾਮੂਰਖਾਂ ਅਨਪੜ੍ਹਾਂ ਦੀ ਜ਼ਬਾਨ ਪਰ ਰਹਿੰਦਾ ਹੈ। ਉਹ ਲੋਕ ਹਠ ਕਰਕੇ ਆਪਣੀ ਸ਼ਰ੍ਹਾ ਰੱਖਣ ਵਾਸਤੇ ਵੱਡੇ ਵੱਡੇ ਕਸ਼ਟ ਸਹਾਰਦੇ ਨੇ, ਪਰ ਧਰਮ ਨਹੀਂ ਛੱਡਦੇ। ਬੁੱਧੀ ਵਾਲੇ ਵਿਦਵਾਨ ਤਾਂ ਗੁਣਾਂ ਦੇ ਗਾਹਕ ਹੁੰਦੇ ਆ, ਤਾਂ ਤੇ ਤੁਹਾਨੂੰ ਵੀ ਆਪਣਾ ਸੁੱਖ ਔਰ ਲਾਭ ਤੇ ਜਿਉਣ ਦਾ ਗੁਣ ਵੇਖਣਾ ਚਾਹੀਦਾ ਹੈ। ਹਠ ਦੇ ਵਧੇ ਹੋਏ ਦੁੱਖ ਪਾਉਣਾ, ਜਾਨ ਦੇਣੀ, ਇਹ ਚੰਗੀ ਗੱਲ ਨਹੀਂ। ਇਹ ਵਿਜੈ ਖਾਂ ਦਾ ਅਖੌਤੀ ਗਿਆਨ ਸੁਣ ਕੇ ਭਾਈ ਸੁਬੇਗ ਸਿੰਘ ਜੀਆਂ ਨੇ ਆਖਿਆ, ਆਪ ਸਭ ਸੱਚ ਬੋਲਦੇ ਹੋ, ਅਸੀਂ ਵੀ ਇਹੋ ਬਾਤ ਸਹੀ ਸਮਝਦੇ ਹਾਂ, ਪਰ ਆਪ ਤਾਂ ਪਹਾੜ ਦੇ ਚਸ਼ਮੇ ਦੀ ਠੰਡੀ ਧਾਰ ਚਮਕਦੀ ਨੂੰ ਅੱਗ ਸਮਝਦੇ ਹੋ ਤੇ ਆਪਣੇ ਘਰ ਦਾ ਭਾਂਬੜ ਤੁਹਾਨੂੰ ਨਜ਼ਰ ਨਹੀਂ ਆਉਂਦਾ। ਜੋ ਕੁਝ ਸਾਨੂੰ ਉਪਦੇਸ਼ ਕੀਤਾ ਹੈ, ਜੇ ਇਹ ਉਪਦੇਸ਼ ਥੋੜ੍ਹਾ ਜਿਹਾ ਵੀ ਤੁਸੀਂ ਆਪ ਮੰਨ ਲਵੋ ਤੇ ਥੋੜ੍ਹੇ ਜਿਹਾ ਵੀ ਤੁਸੀਂ ਇਹਦੇ ਤੇ ਅਮਲ ਕਰ ਲਓ, ਤਾਂ ਸਾਰੀ ਦੁਨੀਆ ਤੁਹਾਡਾ ਦੀਨ ਹੋ ਸਕਦਾ ਹੈ ਆਪਣੇ ਆਪ ਹੀ ਮੰਨ ਲਵੇ। ਨਵਾਬ ਬੋਲਿਆ, ਸਾਡੀ ਸ਼ਰ੍ਹਾ ਕੁਰਾਨ ਦੀ, ਜੋ ਖੁਦਾ ਦੀ ਬਾਣੀ ਹੈ, ਉਸ ਦੇ ਅਨੁਸਾਰ ਸੱਚੀ ਤੇ ਪਵਿੱਤਰ ਹੈ। ਇਸੇ ਕਰਕੇ ਅਸੀਂ ਆਪਣੇ ਦੀਨ ਵਿੱਚ ਲਿਆਉਂਦੇ ਹਾਂ। ਸਿੰਘ ਜੀ ਨੇ ਜਵਾਬ ਦਿੱਤਾ, ਸਾਡੇ ਗੁਰੂ ਜੈਸਾ ਹੋਰ ਕੋਈ ਦੂਜਾ ਪਵਿੱਤਰ ਤੇ ਸੱਚਾ ਮਜ਼ਹਬ ਨਹੀਂ, ਨਾ ਹੀ ਐਸੀ ਕੋਈ ਹੋਰ ਪਵਿੱਤਰ ਕਲਾਮ ਹੈ। ਤੁਹਾਡੇ ਮਜ਼ਹਬ ਵਿੱਚ ਭਾਰੇ ਦੋਸ਼ ਹਨ। ਆਪਣੀ ਇੰਦਰੀ ਆਦਿ ਕਟਵਾ ਕੇ ਖਾਹ ਮਖਾਹ ਹੁਕਮ ਅਦੂਲੀ ਦੇ ਗੁਨਾਹੀ ਹੋ ਕੇ ਤੁਸੀਂ ਦੋਜ਼ਖ ਵਿੱਚ ਪੈਂਦੇ ਹੋ। ਜਦੋਂ ਇਹ ਬਚਨ ਭਾਈ ਸੁਬੇਗ ਸਿੰਘ ਜੀਆਂ ਨੇ ਕਿਹਾ ਤਾਂ ਇਹਦੇ ਤੋਂ ਖਿਝ ਕੇ ਨਵਾਬ ਬਹੁਤ ਗੁੱਸੇ ਵਿੱਚ ਆ ਗਿਆ ਤੇ ਕੋਲੇ ਹੋ ਗਿਆ ਸੜ ਕੇ। ਫਿਰ ਉਸਨੇ ਹੁਕਮ ਦਿੱਤਾ, ਇਹਨਾਂ ਦੋਹਾਂ ਪਿਓ ਪੁੱਤਰਾਂ ਨੂੰ ਚਰਖੜੀ ਤੇ ਚਾੜ੍ਹ ਦਿੱਤਾ ਜਾਵੇ। ਚਰਖੜੀ ਪਰ ਬੰਦ-ਬੰਦ ਮਰੋੜੇ ਖਾ ਖਾ ਕਰਕੇ ਸਰੀਰ ਕੜ ਕੜ ਕਰਨ ਲੱਗਿਆ ਤੇ ਹੱਡੀ ਹੱਡੀ ਪੋਰੀ ਪੋਰੀ ਟੁੱਟਣ ਲੱਗੀ, ਨਾੜੀਆਂ ਤੜਫਣ ਲੱਗੀਆਂ, ਅੱਖੀਆਂ ਦੋਵਾਂ ਦੀਆਂ ਬਾਹਰ ਆ ਗਈਆਂ। ਭਾਵੇਂ ਇਹ ਬੜਾ ਭੈੜਾ ਹਾਲ ਸੀ, ਪਰ ਆਪਣੇ ਸਿਦਕ ਤੇ ਹਠ ਦੇ ਅਮਲ ਵਿੱਚ ਮਸਤ ਹੋ ਕੇ ਦੋਵੇਂ ਪਿਤਾ ਪੁੱਤਰ ਗੁਰੂ ਕੇ ਸਿੰਘ ਅਕਾਲ ਅਕਾਲ, ਦੋਵੇਂ ਪਿਤਾ ਤੇ ਪੁੱਤਰ ਗੁਰੂ ਕੇ ਸਿੰਘ ਅਕਾਲ ਅਕਾਲ ਬੋਲ ਰਹੇ ਸਨ ਤੇ ਇੰਨੀ ਤਕਲੀਫ ਵਿੱਚ ਵੀ ਮੂੰਹੋਂ ਹਾਏ ਸ਼ਬਦ ਨਹੀਂ ਨਿਕਲਿਆ। 1 ਘੰਟੇ ਪਿੱਛੋਂ ਉਤਾਰ ਕੇ ਫੇਰ ਆਖਿਆ, ਦੀਨ ਮੰਨੋ। ਸਿੰਘ ਬੋਲੇ, ਸਿੰਘ ਸਪਰਸ਼ ਸੁਪੁਰਸ਼ ਵਚ ਕੇਲੇ ਫਲ ਇੱਕ ਵਾਰ, ਤ੍ਰਿਆ ਤੇਲ ਸਵੀਰ ਹਠ ਚੜ੍ਹਨ ਨਾ ਦੂਜੀ ਵਾਰ। ਆਖਿਆ, ਅਸੀਂ ਧਰਮ ਪਰ ਕੁਰਬਾਨ ਹੋ ਚੁੱਕੇ ਹਾਂ, ਬੇਜਾਨ ਹੋ ਚੁੱਕੇ, ਪਰ ਧਰਮ ਨਹੀਂ ਛੱਡਾਂਗੇ। ਇਹ ਸੁਣ ਕੇ ਨਵਾਬ ਨੇ ਆਖਿਆ, ਰੱਸੀ ਸੜ ਗਈ ਪਰ ਵੱਟ ਨਹੀਂ ਗਿਆ। ਫਿਰ ਹੁਕਮ ਦਿੱਤਾ ਵੀ ਇਹਨਾਂ ਦੇ ਸਰੀਰ ਤੇ ਚਾਬਕ ਮਾਰੇ ਜਾਣ। ਔਰ ਫਿਰ ਦੋਹਾਂ ਨੂੰ ਪੁੱਠੇ ਲਟਕਾ ਕੇ ਜਲਾਦ ਕੋੜੇ ਮਾਰਨ ਲੱਗੇ। ਜਦੋਂ ਬੇਹੋਸ਼ ਹੋ ਗਏ ਤਾਂ ਉਤਾਰ ਕੇ ਪਾਣੀ ਛਿੜਕ ਕੇ ਹੋਸ਼ ਵਿੱਚ ਲਿਆਂਦਾ, ਮੂੰਹ ਤੇ ਪਾਣੀ ਦੇ ਛਿੱਟੇ ਮਾਰੇ, ਅੱਖਾਂ ਵਿੱਚ ਪਾਣੀ ਦੇ ਛਿੱਟੇ ਮਾਰੇ, ਹੋਸ਼ ਵਿੱਚ ਲੈ ਕੇ ਆਂਦਾ। ਫਿਰ ਨਵਾਬ ਨੇ ਸ਼ਹਬਾਜ਼ ਸਿੰਘ ਨੂੰ ਕੋਲ ਬਿਠਾਇਆ, ਧੀਰਜ ਦੇ ਕੇ, ਦਿਲਾਸਾ ਦੇ ਕੇ ਆਖਿਆ, ਭਾਈ, ਤੇਰਾ ਬਾਪ ਤਾਂ ਬੁੱਢਾ ਹੁਣ ਵੈਸੇ ਹੀ ਮਰਨ ਦੇ ਕਿਨਾਰੇ ਆ, ਦੁਨੀਆ ਦੇ ਸੁੱਖ ਭੋਗ ਚੁੱਕਿਆ ਹੈ। ਤੂੰ ਚੜ੍ਹਦੀ ਜਵਾਨੀ ਕਿਉਂ ਉਹਦੇ ਆਖੇ ਆਪਦੀ ਜਾਨ ਦਿੰਦਾ ਹੈ? ਸਾਡਾ ਸਾਥੀ ਬਣ, ਤੇਰਾ ਵਿਆਹ ਕਰਾ ਕੇ ਬਹੁਤ ਵੱਡਾ ਅਹੁਦਾ ਦਿਆਂਗੇ। ਇਹੋ ਜਿਹੀਆਂ ਬਹੁਤ ਭੁਲਾਣੀਆਂ ਦਿੱਤੀਆਂ, ਪਰ ਭਾਈ ਸ਼ਾਹਬਾਜ਼ ਸਿੰਘ ਨੇ ਇੱਕੋ ਹੀ ਨਾਂਹ ਰੱਖੀ, ਨਹੀਂ, ਨਹੀਂ, ਧਰਮ ਨਹੀਂ ਛੱਡਣਾ, ਆਪਣਾ ਧਰਮ ਨਹੀਂ ਛੱਡਣਾ। ਫਿਰ ਸੂਬੇ ਨੇ ਪੁੱਠਾ ਲਟਕਾ ਕੇ ਫੇਰ ਕੋੜੇ ਮਰਵਾਏ। ਫਿਰ ਵਿਜੇ ਖਾਨ ਨੇ ਸੁਬੇਗ ਸਿੰਘ ਨੂੰ ਆਖਿਆ, ਦੇਖ, ਤੇਰੇ ਪੁੱਤਰ ਨੇ ਸਾਡਾ ਦੀਨ ਮੰਨ ਲੈਤਾ ਹੈ। ਜਿਵੇਂ ਕਿ ਸਰਕਾਰਾਂ ਦੇ ਹੱਥਕੰਡੇ ਹੁੰਦੇ ਆ, ਇੱਕ ਨੂੰ ਕਹਿਣਾ ਉਹ ਮੰਨ ਗਿਆ, ਦੂਜੇ ਨੂੰ ਕਹਿਣਾ ਇਹ ਮੰਨ ਗਿਆ। ਹੋ ਸਕਦਾ ਵੀ ਇੱਕ ਦੀ ਗੱਲ ਸੁਣ ਕੇ ਦੂਜਾ, ਦੂਜੇ ਦੀ ਗੱਲ ਸੁਣ ਕੇ ਪਹਿਲਾ ਡੋਲ ਜਾਵੇ। ਆਖਿਆ, ਤੇਰਾ ਪੁੱਤਰ, ਉਹਨੇ ਤਾਂ ਸਾਡਾ ਦੀਨ ਮੰਨ ਲਿਆ, ਤੂੰ ਵੀ ਮੰਨ ਜਾ। ਦੋਵੇਂ ਬਾਪ ਬੇਟਾ ਇੱਕ ਪਰਗਣਾ ਤੁਹਾਨੂੰ ਦੇ ਦਿਆਂਗੇ ਤੇ ਜਾਓ ਤੇ ਮੌਜ ਕਰੋ, ਰੋਜ਼-ਰੋਜ਼ ਦੇ ਕਲੇਸ਼ ਤੋਂ ਛੁੱਟੋ, ਛੱਪੜੀ ਚੋਂ ਨਿਕਲੋ ਤੇ ਦਰਿਆ ਦੇ ਮੱਛ ਬਣ ਕੇ ਰਹੋ। ਇਹ ਬਚਨ ਕਿਹਾ। ਭਾਈ ਸੁਬੇਗ ਸਿੰਘ ਨੇ ਸ਼ਾਹਬਾਜ਼ ਸਿੰਘ ਦੀ ਤਰਫ ਦੇਖ ਕੇ ਆਖਿਆ, ਕਿਉਂ ਬੇਟਾ, ਤੁਰਕ ਹੋ ਕੇ ਮਰਨਾ ਨਹੀਂ ਜਾਂ ਬਿਮਾਰੀ, ਸੰਸਾ, ਦੁੱਖ, ਸੰਤਾਪ ਉਹ ਨਹੀਂ ਵਿਆਪੇਗਾ? ਜਦ ਤੂੰ ਜਾਣਦਾ ਹੈ ਕਿ ਦੁੱਖ ਸੁੱਖ ਸਭਨੀ ਪਾਸੇ ਇੱਕੋ ਜਿਹਾ ਹੈ, ਤਾਂ ਫੇਰ ਅਕਾਲ ਪੁਰਖ ਦਾ ਸੱਚਾ ਪੰਥ ਖਾਲਸਾ ਧਰਮ ਖਰਾ ਲਾਲ ਸੁੱਟ ਕੇ ਮੁਸਲਮਾਨੀ ਕੱਚ ਕਿਉਂ ਖਰੀਦਦਾ ਹੈ? ਸਿਦਕ ਫੜ, ਮਰਨਾ ਇੱਕੋ ਵਾਰੀ ਆ। ਦੇਖ, ਦਸਵੇਂ ਪਾਤਸ਼ਾਹ ਦੇ ਛੋਟੇ-ਛੋਟੇ ਸਾਹਿਬਜ਼ਾਦਿਆਂ ਨੇ ਕਿਸ ਤਰ੍ਹਾਂ ਸੂਬੇ ਵਜੀਦ ਖਾਂ ਨੂੰ ਸਰਹੰਦ ਵਿੱਚ ਜਵਾਬ ਦੇ ਕੇ ਸ਼ਹੀਦੀ ਪਾਈ ਸੀ। ਇਹ ਬਚਨ ਆਪਣੇ ਪਿਤਾ ਦੇ ਸੁਣ ਕੇ ਭਾਈ ਸ਼ਾਹਬਾਜ਼ ਸਿੰਘ ਆਖਣ ਲੱਗਿਆ, ਪਿਤਾ ਜੀ, ਮੈਂ ਤਾਂ ਸਿੱਖ ਧਰਮ ਤੋਂ ਪਹਿਲਾਂ ਹੀ ਕੁਰਬਾਨ ਹੋਣ ਨੂੰ ਮੈਂ ਆਪਣੇ ਮਨ ਵਿੱਚ ਦ੍ਰਿੜ ਨਿਸ਼ਚਾ ਕਰੀ ਬੈਠਾ ਹਾਂ। ਇਹ ਵਚਨ ਸੁਣ ਕੇ ਭਾਈ ਸ਼ਾਹਬਾਜ਼ ਸਿੰਘ ਹੋਰ ਵੀ ਆਪਣੇ ਧਰਮ ਵਿੱਚ ਕਾਇਮ ਹੋ ਬੈਠਾ। ਫਿਰ ਤਾਂ ਵਿਜੇ ਖਾਂ ਨੇ ਕ੍ਰੋਧ ਕੀਤਾ ਬਹੁਤ ਜ਼ਿਆਦਾ, ਬਾਪ ਬੇਟੇ ਦੋਹਾਂ ਨੂੰ ਕਤਲ ਕਰਾ ਦਿੱਤਾ। ਸਿੰਘ ਵੀ ਬੜੀ ਖੁਸ਼ੀ-ਖੁਸ਼ੀ ਅਕਾਲ ਅਕਾਲ ਬੋਲਦੇ ਹੋਏ ਸ਼ਹੀਦ ਹੋ ਗਏ। ਪੰਥ ਖਾਲਸੇ ਨੇ ਸੁਣ ਕੇ ਉਹਨਾਂ ਦੇ ਨਾਮ ਤੋਂ ਧੰਨਵਾਦ ਕਰਕੇ ਜੈਕਾਰੇ ਉਚਾਰੇ। ਸੋ ਖਾਲਸਾ ਜੀ, ਭਾਈ ਸੁਬੇਗ ਸਿੰਘ, ਭਾਈ ਸ਼ਾਹਬਾਜ਼ ਸਿੰਘ ਅਰਦਾਸ ਵਿੱਚ ਸਾਡੇ ਪੰਥ ਖਾਲਸੇ ਨੇ ਬਚਨ ਲੈ ਕੇ ਆਂਦੇ ਆ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲਹਾਈਆਂ, ਚਰਖੜੀਆਂ ਤੇ ਚੜ੍ਹੇ। ਇਹ ਦੋਨੇ ਪਿਤਾ ਪੁੱਤਰ ਸਨ ਜਿਹੜੇ ਚਰਖੜੀਆਂ ਤੇ ਚੜ੍ਹ ਕੇ ਔਰ ਹੋਰ ਅਨੇਕਾਂ ਪ੍ਰਕਾਰ ਦੇ ਕਸ਼ਟ ਸਹਾਰਦੇ ਹੋਏ ਕੁਰਬਾਨ ਹੋ ਗਏ, ਪਰ ਉਹਨਾਂ ਨੇ ਸਿੱਖ ਧਰਮ ਦਾ ਪੱਲਾ ਨਹੀਂ ਛੱਡਿਆ, ਆਪਣੀਆਂ ਜਾਨਾਂ ਦੀ ਆਹੂਤੀ ਦੇ ਦਿੱਤੀ। ਬਹੁਤ ਵੱਡਾ ਐਸ਼ੋ ਇਰਾਮ, ਜ਼ਮੀਨ ਜਾਇਦਾਦ, ਧਨ ਦੌਲਤ, ਉੱਚੇ ਮਰਾਤਬੇ ਰੁਤਬੇ ਸਭ ਉਹਨਾਂ ਨੇ ਆਪਣੀ ਜੁੱਤੀ ਦੀ ਨੋਕ ਦੇ ਨਾਲ ਠੋਕਰ ਮਾਰ ਕੇ ਪਰਾਂ ਸੁੱਟ ਦਿੱਤੇ, ਪਰ ਉਹਨਾਂ ਨੇ ਕਲਗੀਧਰ ਜੀਆਂ ਦਾ ਪੰਥ ਉਹ ਨਾ ਛੱਡਿਆ, ਆਪਣੇ ਸਰੀਰ ਦੀ ਕੁਰਬਾਨੀ ਦੇ ਦਿੱਤੀ। ਇਸ ਕਰਕੇ ਸਾਧ ਸੰਗਤ ਜੀ, ਖਾਲਸਾ ਜੀਓ, ਸਾਨੂੰ ਵੀ ਚਾਹੀਦਾ ਹੈ ਕਿ ਭਾਵੇਂ ਲੱਖਾਂ ਦੁੱਖ ਆ ਜਾਣ, ਭਾਵੇਂ ਕਿੰਨੇ ਵੀ ਕਸ਼ਟ ਕਿਉਂ ਨਾ ਆ ਜਾਣ, ਸਾਨੂੰ ਕਲਗੀਧਰ ਮਹਾਰਾਜ ਜੀਆਂ ਦੀ ਸਿੱਖੀ ਕਦੇ ਛੱਡਣੀ ਦਾ ਕੀ, ਛੱਡਣ ਬਾਰੇ ਸੋਚਣਾ ਵੀ ਨਹੀਂ ਚਾਹੀਦਾ। ਇਸ ਕਰਕੇ ਇਹਦੇ ਵਾਸਤੇ ਜਿਹੜਾ ਕੰਮ ਕਰਨਾ ਪਏਗਾ, ਇੱਕ ਤੇ ਬਾਣੀ ਨੂੰ ਪੜ੍ਹਨਾ, ਬਾਣੀ ਨੂੰ ਸੁਣਨਾ, ਔਰ ਦੂਸਰਾ ਗੁਰੂ ਕੇ ਸਿੰਘਾਂ ਦੀ, ਸਿੰਘਣੀਆਂ ਦੀ ਔਰ ਉਹਨਾਂ ਦੀ ਜੋ ਉਹਨਾਂ ਦੇ ਵਡਮੁੱਲੇ ਇਤਿਹਾਸ ਦੇ ਪੰਨੇ ਹਨ, ਉਹਨਾਂ ਦੀਆਂ ਇਤਿਹਾਸ ਦੀਆਂ ਜੋ ਲਾਸਾਨੀ ਔਰ ਬਹੁਤ ਵੱਡੀਆਂ ਅਦੁੱਤੀ ਕੁਰਬਾਨੀਆਂ ਹਨ, ਉਹਨਾਂ ਨੂੰ ਸੁਣਨਾ, ਆਪਣੇ ਬੱਚਿਆਂ ਨੂੰ ਸੁਣਾਉਣਾ, ਤਾਂ ਕਿ ਅਸੀਂ ਖੁਦ ਵੀ, ਸਾਡੇ ਬੱਚੇ ਵੀ ਧਰਮ ਵਿੱਚ ਪਰਪੱਕ ਹੋ ਜਾਣ। ਉਹਨਾਂ ਦੀਆਂ ਮਹਾਨ ਸੂਰਵੀਰਾਂ ਦੀਆਂ ਕੁਰਬਾਨੀਆਂ ਤੇ ਸ਼ਹੀਦੀਆਂ ਨੂੰ ਸੁਣ ਕੇ, ਉਹਨਾਂ ਨੂੰ ਪੜ੍ਹ ਕੇ ਤੇ ਸਾਡੇ ਬੱਚੇ ਵੀ, ਅਸੀਂ ਵੀ ਪਰਿਵਾਰਾਂ ਸਮੇਤ ਦ੍ਰਿੜ ਨਿਸ਼ਚੇ ਵਾਲੇ ਬਣੀਏ। ਸੁੱਖ ਦੁੱਖ ਜ਼ਿੰਦਗੀ ਵਿੱਚ ਆਉਂਦੇ ਰਹਿੰਦੇ ਹਨ, ਘਾਟੇ ਵਾਧੇ ਜ਼ਿੰਦਗੀ ਵਿੱਚ ਹੁੰਦੇ ਰਹਿੰਦੇ ਹਨ। ਬਾਕੀਆਂ ਥਾਵਾਂ ਤੇ ਸਮਝੌਤਾ ਦੁਨੀਆ ਕਰ ਸਕਦੀ ਹੈ, ਲੋਕੀ ਕਰ ਸਕਦੇ ਹਨ, ਲੇਕਿਨ ਸਾਨੂੰ ਚਾਹੀਦਾ ਹੈ, ਬਾਕੀਆਂ ਥਾਵਾਂ ਤੇ ਸਮਝੌਤੇ ਤੇ ਹੋ ਸਕਦੇ ਆ, ਲੇਕਿਨ ਸਿੱਖੀ ਬਾਰੇ ਕਦੇ ਵੀ ਕੋਈ ਸਮਝੌਤਾ ਨਹੀਂ ਹੋ ਸਕਦਾ। ਕੇਵਲ ਤੇ ਕੇਵਲ ਕਲਗੀਧਰ ਮਹਾਰਾਜ ਜੀਆਂ ਦੀ ਸਿੱਖੀ, ਜੋ ਅਕਾਲ ਪੁਰਖ ਵਾਹਿਗੁਰੂ ਦਾ ਚਲਾਇਆ ਹੋਇਆ ਅਕਾਲ ਪੁਰਖ ਨੇ ਆਪ ਚਲਾਇਆ ਹੋਇਆ ਜੋ ਪੰਥ ਹੈ, ਉਸ ਪੰਥ ਦੇ ਆਪਾਂ ਇਸੇ ਤਰ੍ਹਾਂ ਪਿਆਰ ਵਿੱਚ ਸਜਦੇ ਰਹੀਏ ਪੰਥ ਦੇ ਵਿੱਚ, ਔਰ ਪੰਥ ਦੇ ਮੈਂਬਰ ਬਣੇ ਰਹੀਏ ਔਰ ਪੰਥ ਦੇ ਸੇਵਾਦਾਰ ਬਣ ਕੇ ਜ਼ਿੰਦਗੀ ਗੁਜ਼ਰਾਨ ਕਰੀਏ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪਹਿ ਮੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।